ਪੂਰਾ ਪਿੰਡ ਪਾਣੀ ਦੀ ਮਾਰ ਵਿੱਚ ਹੈ। ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਦੇ ਨਾਲ ਲੱਗਦੇ ਹੁਸੈਨੀਵਾਲਾ ਬਾਰਡਰ ਤੇ, ਤਾਂ ਬਿਲਕੁਲ ਨਾਲ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪਈ ਹੈ, ਉਸ ਬਾਰਡਰ ਦੇ ਨਾਲ ਨੇ ਪਿੰਡ ਜੱਲੋਕਾ, ਜਿੱਥੇ ਪੂਰਾ ਪਿੰਡ ਪਾਣੀ ਦੀ ਲਪੇਟ ਵਿੱਚ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਬਿਲਕੁਲ ਘਰ ਘਰ ਦੇ ਵਿੱਚ ਗਏ ਹਾਂ, ਫਿਰ ਵੀ ਪਿੰਡ ਤੋਂ ਬਾਹਰ ਬਾਰੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਪਾਣੀ ਦੀ ਲਪੇਟ ਵਿੱਚ ਹੈ। ਬਾਈ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਹਾਲਾਤ ਨੇ, ਪਾਣੀ ਦੇ ਵਿੱਚੋਂ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਜੀ ਬਾਈ ਜੀ, ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਪਾਣੀ ਦਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇੰਨੇ ਇੰਨੇ ਪਾਣੀ ਚ ਲੰਘ ਕੇ ਆਏ ਆ ਜੀ।
ਤੁਹਾਡੇ ਮੈਂ ਵੇਖਿਆ ਤੁਹਾਡੇ ਤਾਂ ਪੂਰੇ ਪਿੰਡ 'ਚ ਪਾਣੀ ਮਤਲਬ ਲੰਘ ਗਿਆ।
ਹਾਂਜੀ, ਬਹੁਤ ਹਾਲਾਤ ਖ- ਹਾਂਜੀ ਹਾਂਜੀ, ਬਹੁਤ ਹਾਲਾਤ ਖਰਾਬ ਨੇ ਸਾਡੇ ਪਿੰਡ ਦੇ ਜੀ।
ਕਿਹੜੇ ਕਿਹੜੇ ਮੁਸ਼ਕਲਾਂ ਦਾ ਇਸ ਘੜੀ ਦੇ ਵਿੱਚ ਸਾਹਮਣਾ ਕਰਨਾ ਪੈ ਰਿਹਾ?
ਖਾਣ ਪੀਣ ਦਾ, ਪਸ਼ੂ ਚਾਰਾ, ਬਹੁਤ ਮੁਸ਼ਕਲਾਂ ਆ ਰਹੀਆਂ ਸਾਨੂੰ, ਕਿਉਂਕਿ ਦਵਾਈ ਟੀਕੇ ਦੀ ਵੀ ਬਹੁਤ ਜ਼ਿਆਦਾ ਲੋੜ ਹੈ।
ਹਾਂ,
ਬਹੁਤ ਮੁਸ਼ਕਲ।
ਮੈਡੀਕਲ ਕੈਂਪ ਸਰਕਾਰਾਂ ਵੱਲੋਂ ਉਪਲਬਧ ਨਹੀਂ ਕਰਾਏ?
ਹਾਂਜੀ, ਕੈਂਪ ਤਾਂ ਲੱਗਿਆ, ਫਿਰ ਵੀ ਲੇਡੀਜ਼ ਨੂੰ ਆਉਣਾ ਜਾਣਾ ਬਹੁਤ ਔਖਾ ਹੈ ਜੀ, ਜਿਵੇਂ ਕਿ ਜੈਂਟਸ ਆ ਕੇ।
ਹਾਂ, ਬੜੀ ਦੇ ਇੰਨੇ ਪਾਣੀ ਦੇ ਵਿੱਚੋਂ।
ਹਾਂਜੀ ਹਾਂਜੀ, ਬਹੁਤ ਔਖਾ ਹੈ ਜੀ।
ਹੂੰ ਤੇ ਦਾਨੀ ਸੱਜਣ ਤਾਂ ਬਾਈ ਜੀ ਬਹੁਤ ਪਹੁੰਚ ਰਹੇ ਨੇ, ਤੁਹਾਡੇ ਤੱਕ ਰਾਸ਼ਨ ਪਹੁੰਚ ਰਿਹਾ?
ਹਾਂਜੀ ਹਾਂਜੀ, ਉਹ ਤਾਂ ਬਹੁਤ ਆ ਰਹੇ। ਹਾਂਜੀ ਹਾਂਜੀ, ਉਹ ਉਹ ਜਿਹੀ ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਵੱਡੀ ਕਮੀ ਚਾਰੇ ਦੀ ਹੈ।
ਚਾਰੇ ਦੀ ਹੈ ਜੀ, ਪਸ਼ੂ ਬਹੁਤ ਭੁੱਖੇ ਮਰ ਰਹੇ ਇੱਧਰ।
ਹੂੰ ਕਿੰਨੀ ਵਾਰੀ ਤੁਹਾਡੀ ਉਮਰ ਦੇ ਵਿੱਚ ਕਿੰਨੀ ਵਾਰੀ ਪਾਣੀ ਆ ਗਿਆ?
ਮੈਂ ਤਾਂ ਬਾਈ ਜੀ ਤਿੰਨ ਪਾਣੀ ਵੇਖਿਆ ਜੀ, ਅਠਾਸੀ ਵਾਲਾ ਤੇ ਜਿਹੜਾ ਤੇਈ ਚ ਆਇਆ ਸੀ, ਹੁਣ ਪੱਚੀ ਚ ਆਇਆ।
ਅੱਛਾ, ਹੂੰ ਹਾਂ,
ਹਾਂਜੀ, ਆਹੀ ਪਾਣੀ ਵੇਖਿਆ ਜੀ।
ਤਾਂ ਬਿਲਕੁਲ ਬਾਈ ਜੀ ਜਲੋਕੇ ਦੇ ਪਿੰਡ ਤੋਂ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਹਾਲਾਤ ਤੁਹਾਨੂੰ ਦੱਸੇ ਕੀ ਹਾਲਾਤ ਨੇ, ਕਿੰਨਾ ਹਾਲਾਤਾਂ ਦੇ ਵਿੱਚੋਂ ਇਹ ਵਿਚਾਰੇ ਲੰਘ ਕੇ ਆਉਂਦੇ ਆ। ਪੂਰਾ ਪਿੰਡ ਪਾਣੀ ਦੀ ਮਾਰ ਵਿੱਚ ਹੈ। ਦੱਸ ਦਈਏ ਕਿ ਕਹਿ ਰਹੇ ਨੇ ਕਿ ਸਾਨੂੰ ਹਰੇ ਚਾਰੇ ਦੀ ਵੱਡੀ ਪ੍ਰੋਬਲਮ ਹੈ ਤੇ ਮੈਡੀਕਲ ਦੀ ਹੈ, ਕਿਉਂਕਿ ਅਸੀਂ ਤਾਂ ਤੁਰ ਤੁਰ ਕੇ ਲੰਘ ਜਾਂਦੇ ਹਾਂ, ਪਰ ਲੇਡੀਜ਼ ਦੇ ਲਈ, ਸਾਡੇ ਘਰ ਵਾਲਿਆਂ ਦੇ ਲਈ ਵੀ, ਮਾਵਾਂ ਦੇ ਲਈ, ਬੇਟੀਆਂ ਦੇ ਲਈ ਬਹੁਤ ਔਖਾ ਹੈ ਇਸ ਪਾਣੀ ਦੇ ਵਿੱਚੋਂ, ਕਿਉਂਕਿ ਪੰਜ ਛੇ ਫੁੱਟ ਤੋਂ ਪਾਣੀ ਦੀ ਵਿੱਥੀ ਹੈ। ਤਾਂ ਹੋਰ ਪਿੰਡ ਦੇ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਬਾਈ ਜੀ, ਕੀ ਨਾਮ ਹੈ?
ਹਾਂਜੀ, ਗੁਰਦੀਪ ਸਿੰਘ, ਪਿੰਡ ਜੱਲੋਕੇ।
ਜੱਲੋਕਾ। ਕਿਹੜੇ ਕਿਹੜੇ ਬਾਈ ਜੀ ਪੂਰੇ ਪੰਜਾਬ ਦੇ ਵਿੱਚ ਹੜ੍ਹ ਨੇ ਪਾਣੀ ਦੇ ਨਾਲ ਪੂਰਾ ਪੰਜਾਬ ਡੋਬ ਰੱਖਿਆ ਹੈ, ਤੁਹਾਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ ਹਾਂਜੀ। ਸਾਨੂੰ ਮੁਸ਼ਕਲਾਂ ਸਰ ਜੀ, ਸਾਨੂੰ ਬੇਨਤੀ ਹੈ ਵੀ ਸਾਨੂੰ ਚਾਰਾ ਦਿੱਤਾ ਜਾਵੇ। ਸਾਡੇ ਕੋਲ ਬਾਕੀ ਰਾਸ਼ਨ ਸਾਰਾ ਸੰਸਥਾ ਲਿਆ ਤੇ ਦੇ ਰਹੀਆਂ ਨੇ, ਸਰਦਾਰ ਜਿਉਂਦੇ ਰਹਿਣ, ਉਹੀ ਸਿੰਘ ਜਿਹੜੇ ਪਹੁੰਚਾ ਰਹੇ ਨੇ ਸਾਡੇ ਕੋਲ।
ਹੂੰ ਅੱਛਾ, ਸਰਕਾਰਾਂ ਵੱਲੋਂ ਕੋਈ?
ਹਾਂਜੀ ਹਾਂਜੀ, ਸਰਕਾਰ ਵੱਲੋਂ ਵੀ ਆ ਰਿਹਾ ਹੈ। ਬਾਕੀ ਜਿੰਨੀ ਕੁ ਕੋਸ਼ਿਸ਼ ਹੋ ਰਹੀ ਉਹਨੇ ਕਰ ਰਹੇ ਨੇ ਜੀ।
ਅੱਛਾ, ਜਿੰਨੀ ਕੁ ਕੋਸ਼ਿਸ਼ ਹੈ ਸਰਕਾਰ ਦੀ, ਪਰ ਸਮਾਜ ਸੇਵੀ ਅਸੀਂ ਵੇਖਿਆ ਰਾਜਸਥਾਨ ਤੋਂ, ਹਰਿਆਣੇ ਤੋਂ ਬੜੇ ਨਾਲ ਪੰਜਾਬ ਨਾਲ ਪੰਜਾਬ ਤਾਂ ਖੜ੍ਹ ਹੀ ਰਿਹਾ, ਪਰ ਦੂਜੇ ਸੂਬੇ ਵੀ ਖੜ੍ਹ ਰਹੇ ਨੇ।
ਹਾਂ, ਸਮਾਜ ਸੇਵਾ ਕਰ ਰਹੇ ਨੇ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਹਾਂ, ਰਾਜਸਥਾਨ, ਹਰਿ- ਹਰਿਆਣਾ ਹੋ ਗਿਆ ਜੀ, ਸਾਰਿਆਂ ਤੋਂ ਸਟੇਟਾਂ ਤੋਂ ਆ ਰਹੇ ਨੇ ਜੀ।
ਹੂੰ ਮਤਲਬ ਉਹ ਜੀ ਕੋਈ ਕਮੀ ਨਹੀਂ ਰਾਸ਼ਨ ਦੀ।
ਨਹੀਂ ਜੀ, ਕਮੀ ਕੋਈ ਨਹੀਂ ਜੀ।
ਹੂੰ ਤਾਂ ਬਿਲਕੁਲ।
ਐਵੇਂ ਕਿ ਸਾਡੇ ਹੁਣ ਪਾਣੀ ਆਇਆ ਹੈ, ਪਾਣੀ ਵੇਖੋ, ਆ ਸਾਡਾ ਝੋਨਾ ਖੜਾ ਹੈ, ਵੇਖ ਲਓ ਪਾਣੀ ਵੇਖੋ ਕਿੰਨਾ ਖੜਾ ਹੈ।
ਹੂੰ ਹੂੰ
ਉੱਤੇ ਦਿਸ ਨਹੀਂ ਰਿਹਾ।
ਇਸ ਤੋਂ ਬਾਅਦ ਜੀ ਇੱਕ ਹੋਰ ਦੱਸੋ, ਮੰਨ ਲਓ ਅੱਜ ਪਾਣੀ ਰੁਕਦਾ ਤਾਂ ਕਿੰਨੀ ਦੇਰ ਬਾਅਦ ਕਣਕ ਵੀ ਮੇਰੇ ਹਿਸਾਬ ਨਾਲ ਤਾਂ ਨਹੀਂ ਹੁੰਦੀ ਹਨਾ?
ਕਣਕ ਵਾਲਾ ਕੰਮ ਔਖਾ ਹੀ ਹੈ ਜਿਹੜਾ ਹਾਲ ਹੋ ਰਿਹਾ ਜੀ।
ਹੂੰ ਤੁਹਾਨੂੰ ਤਾਂ ਬਾਈ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ, ਕਦੇ ਜੰਗ, ਕਦੇ ਕਰੋਨਾ, ਕਦੇ
ਹਾਂਜੀ, ਅਜੇ ਪਤਾ ਨਹੀਂ ਕਿੰਨੇ ਦਿਨ। ਹਾਂ ਹਾਂ, ਬਹੁਤ ਜੀ ਬਹੁਤ। ਕਦੇ ਜੰਗ ਆ ਜਾਂਦਾ ਤੇ ਕਦੇ ਸਰਦੀ 'ਚ ਜੰਗ ਜੰਗ ਆ ਜਾਂਦਾ, ਠੀਕ ਹੈ ਜੀ।
ਹੂੰ
ਉਦੋਂ ਰੌਲਾ ਇੱਧਰ ਪੈ ਜਾਂਦਾ, ਆਰਮੀ ਆਉਂਦੀ, ਕਹਿੰਦੀ ਵੀ ਨਿਕਲੋ ਇੱਥੋਂ। ਅਤੇ ਅੱਜ ਕੱਲ੍ਹ ਗਰਮੀਆਂ 'ਚ ਇਹ ਪਾਣੀ ਆ ਜਾਂਦਾ ਜੀ, ਬਹੁਤ ਔਖਾ ਹੈ ਜੀ ਸਾਨੂੰ।
ਪਾਣੀ ਆਇਆ। ਤਾਂ ਦੇਖ ਸਕਦੇ ਹੋ ਹਾਲਾਤ ਤੁਸੀਂ। ਕਿੰਨੀ ਵਾਰ ਤੁਹਾਡੇ ਪਿੰਡ ਦੇ ਵਿੱਚ ਪਾਣੀ ਆ ਚੁੱਕਿਆ ਹੈ?
ਆ ਹੁਣ ਪਾਣੀ ਤਾਂ ਚਾਰ ਸਾਲ ਹੋ ਗਏ ਨੇ, ਬਸ ਤੁਰਿਆ ਹੀ
ਆ ਜਦੋਂ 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 ਦਾ ਬਣਾਇਆ ਹੈ, ਤੇ
ਅੱਛਾ, ਲਗਾਤਾਰ
ਆਉਂਦਾ,
ਜਦੋਂ ਦਾ
ਹੀ ਆ ਰਿਹਾ ਸਾਲ।
ਲਗਾਤਾਰ ਹੀ ਤੁਰਿਆ ਆਉਂਦਾ ਹੈ।
ਪਿਛਲੀ ਵਾਰ ਘੱਟ
ਤੁਹਾਨੂੰ ਤਾਂ ਫਿਰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਬੜੀ ਮੁਸ਼ਕਲ ਹੈ, ਬੜੀ ਮੁਸ਼ਕਲ ਸਾਨੂੰ ਹੋਈ ਪਈ, ਬੱਚੇ ਵੀ ਕੱਢਣੇ ਔਖੇ ਨੇ।
ਅਠਾਸੀ ਵਿੱਚ ਤਾਂ ਕਾਫੀ
ਆ ਵੇਖੋ, ਨੀਆਂ ਸਾਰੀਆਂ ਬਹਿ ਗਈਆਂ
ਅਠਾਸੀ ਵਿੱਚ ਥਾਂ ਨਹੀਂ ਬਣੀ।
ਪਸ਼ੂਆਂ ਦਾ ਕਿਵੇਂ ਅ, ਚੱਲ ਰਿਹਾ ਇਸ ਵਕਤ ਗੁਜ਼ਾਰਾ?
ਕੰਧਾਂ ਦੀਆਂ। ਪਸ਼ੂਆਂ ਦਾ ਬੜਾ ਔਖਾ ਚੱਲ ਰਿਹਾ।
ਬਸ ਤੂੜੀ ਸਵੇਰੇ ਤੂੜੀ ਸਵੇਰੇ ਦੋ ਪੰਡਾ ਬਣੀ ਉਹ ਉੱਥੇ ਗਏ ਆ, ਉਹ ਵੀ ਰਾਜਸਥਾਨ ਦੇ ਬੰਦੇ ਆਏ, ਉਹਨਾਂ ਨੇ ਦੋ ਪੰਡਾ ਤੂੜੀ ਲੈ ਆਓ,
ਸੱਜਰ ਦੋ ਗਾਵਾਂ ਸੁਣੀਆਂ ਸੂਈਆਂ ਨੇ, ਦੋਵਾਂ ਦੇ ਫਲ ਮਰ ਗਏ।
ਪਸ਼ੂਆਂ ਦੇ ਲਈ ਪਸ਼ੂਆਂ ਦੇ ਲਈ ਅ, ਜਿਹੜੀ
ਲਿਆਂਦੀ ਉੱਥੋਂ ਸਵੇਰੇ।
ਅਸੀਂ ਵੇਖਿਆ ਅੰਕਲ, ਰਾਜਸਥਾਨ ਦੇ ਲੋਕ ਬਹੁਤ ਇੱਥੇ ਆ ਰਹੇ ਨੇ ਆਪਣੇ।
ਅ, ਭੈਣ-
ਉੱਥੇ ਆਏ ਨੇ, ਉਹਨਾਂ ਤੂੜੀ ਦੀ ਜਾਲੀ ਸਵਾਹ ਤੇ ਗਏ ਨੇ।
ਹਾਂ,
ਜਦੋਂ ਉਹਨੂੰ ਗੱਲ ਦੱਸੀ ਨਾ ਵੀ ਸਾਡੇ ਡੰਗਰਾਂ ਦਾ ਸਾਨੂੰ ਚਾਹੀਦਾ, ਉਹਨਾਂ ਦੋ ਪੰਡਾ ਬਣਾ ਕੇ ਲਿਆਂਦੀ।
ਹਾਂ ਮਾਤਾ ਜੀ, ਜਿਹੜੀ ਕੋਈ ਸਰਕਾਰ ਤਰਫੋਂ ਕੋਈ ਸਹਾਇਤਾ ਕੀਤੀ ਗਈ ਹੁਣ ਤੱਕ ਸਮਾਜ ਸੇਵੀਆਂ ਨੂੰ, ਜਿਵੇਂ ਆਹ ਰਾਜਸਥਾਨ ਵਾਲੇ ਆਏ ਨੇ, ਇਹਨਾਂ ਨੂੰ ਛੱਡ ਕੇ?
ਸਾਨੂੰ ਸਾਨੂੰ ਤਾਂ ਮਿਲੀ ਕੋਈ ਨਹੀਂ। ਪਿੰਡ ਵਿੱਚ ਜਿ- ਤੈਨੂੰ ਆਖਿਆ ਚਾਰਾ ਆਇਆ ਹੈ, ਉਹਨਾਂ ਆਦਾ ਹੜੱਪ ਕੀਤਾ ਹੈ।
ਅੱਛਾ।
ਜਿਨ੍ਹਾਂ ਡੰਗਰ ਨਹੀਂ ਉਹਨਾਂ ਨੂੰ ਦਿੱਤਾ।
ਵੀ ਸਾਡੀ ਕੱਲੀ ਢਾਣੀ, ਇੱਥੇ ਕੋਈ ਨਹੀਂ ਖਲੋਂਦਾ, ਸਾਰੇ ਅੱਗੇ ਹੀ ਤੁਰੇ ਜਾਂਦੇ ਨੇ।
ਅੱਛਾ।
ਮੰਗ ਤੋਂ ਕੀ ਕਰਨੇ ਆ ਵੀ ਆ ਬੰਨ ਬੰਨੇ ਜਾਣ, ਸੁੱਤੀਆਂ ਸਰਕਾਰਾਂ ਪਈਆਂ ਨੇ ਹੈਂ।
ਹੂੰ।
ਆਪਾਂ ਪਾਟੇ ਪਏ ਨੇ।
ਇਹਨਾਂ ਪਾਰੇ ਨੂੰ ਦਿਸਦੇ ਵੀ ਕੀ ਸਰਕਾਰਾਂ।
ਗਰਾਊਂਡ ਲੈਵਲ ਤੇ jagbani ਦੀ ਟੀਮ ਪਹੁੰਚੀ ਹੈ ਉਸ ਪਿੰਡ ਜੱਲੋਕਾ ਦੇ ਵਿੱਚ ਆ। ਸਾਡੀ ਹਰ ਸੰਭਵ ਕੋਸ਼ਿਸ਼ ਇਹ ਹੁੰਦੀ ਹੈ ਕਿ ਉਸ ਇਲਾਕੇ ਦੇ ਵਿੱਚ ਪਹੁੰਚੀਏ, ਉਹਨਾਂ ਘਰਾਂ ਦੇ ਹਾਲਾਤ ਦਿਖਾਈਏ ਜੋ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਪਾਣੀ ਦੀ ਮਾਰ ਪਈ ਹੈ। ਉਹਨਾਂ ਘਰਾਂ ਤੱਕ ਸਾਡੀ jagbani ਟੀਮ ਪਹੁੰਚ ਕਰਦੀ ਹੈ, ਗਰਾਊਂਡ ਲੈਵਲ ਤੇ ਦਿਖਾਉਂਦੇ ਹਾਂ। ਬਣੇ ਰਹੋ jagbani ਟੀਵੀ ਦੇ ਨਾਲ। ਆਦਰਸ਼ ਜੋਸਨ ਦੀ ਰਿਪੋਰਟ, ਹੁਸੈਨੀਵਾਲਾ ਬਾਰਡਰ ਤੋਂ, ਪਿੰਡ ਜੱਲੋਕਾ ਤੋਂ।